ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਰੂ ਰੰਧਾਵਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਰੂ ਰੰਧਾਵਾ ਮੁਰਦਾਬਾਦ।
ਸਰ, ਅੱਜ ਦੀ ਪ੍ਰੈਸ ਕਾਨਫਰੰਸ ਕਿਸ ਵਿਸ਼ੇ ਤੇ ਹੈ ਜੀ?
ਪਹਿਲਾਂ ਤਾਂ ਸਾਰਿਆਂ ਨੂੰ ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਪੰਜਾਬ ਦੇ ਵਿੱਚ ਫਿਲਮੀ ਐਕਟਰਾਂ ਦੁਆਰਾ, ਫਿਲਮੀ ਪ੍ਰੋਡਿਊਸਰਾਂ ਦੁਆਰਾ ਆਪਣੇ ਨਿੱਜੀ ਫਾਇਦੇ ਨੂੰ ਲੈ ਕੇ ਅਲੱਗ-ਅਲੱਗ ਥੀਮਸ ਦੇ ਉੱਤੇ ਫਿਲਮਾਂ ਬਣਾਈਆਂ ਜਾਂਦੀਆਂ ਨੇ, ਪਰ ਕੁਝ ਐਕਟਰ ਦੁਆਰਾ, ਵਿਸ਼ੇਸ਼ ਰੂਪ ਤੇ ਕੁਝ ਪ੍ਰੋਡਿਊਸਰ ਡਾਇਰੈਕਟਰ ਦੁਆਰਾ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਕਰਕੇ ਸਿਰਫ ਨਿੱਜੀ ਫਾਇਦੇ ਉੱਤੇ ਫਿਲਮਾਂ ਬਣਾਈਆਂ ਜਾ ਰਹੀਆਂ ਨੇ। ਫਿਲਮ ਸਾਹਕੋਟ ਨੂੰ ਲੈ ਲਈਏ, ਉਹਦੇ 'ਚ ਹਿੰਦੁਸਤਾਨ ਦੇ ਬੱਚੇ ਨੂੰ ਪਾਕਿਸਤਾਨ ਦੀ ਕੁੜੀ ਨਾਲ ਪਿਆਰ ਦਿਖਾਇਆ ਗਿਆ ਹੈ। ਹਿੰਦੁਸਤਾਨ ਦੇ ਬੱਚੇ ਨੂੰ ਪਾਕਿਸਤਾਨ ਦੀ ਕੁੜੀ ਨਾਲ ਪਿਆਰ ਦਿਖਾਇਆ ਜਾ ਰਿਹਾ ਹੈ। ਫਿਰ ਉੱਥੇ ਮੁੜ ਕੇ ਉਹੀ ਮੁੜ ਬਾਅਦ ਵਿਵਾਦ, ਪਾਕਿਸਤਾਨ ਜਿੰਦਾਬਾਦ, ਹਿੰਦੁਸਤਾਨ ਮੁਰਦਾਬਾਦ। ਸਾਡਾ ਸਵਾਲ ਹੈ ਵੀ ਫਿਲਮ ਪ੍ਰੋਡਿਊਸਰਾਂ ਨੂੰ, ਪੰਜਾਬੀ ਫਿਲਮ ਪ੍ਰੋਡਿਊਸਰਾਂ ਨੂੰ, ਐਕਟਰਾਂ ਨੂੰ ਹੋਰ ਕੋਈ ਥੀਮ ਨਹੀਂ ਮਿਲਦਾ, ਹੋਰ ਕੋਈ ਵਿਚਾਰ ਨਹੀਂ ਆਉਂਦਾ ਵੀ ਜਦੋਂ ਉੱਨੀ ਸੌ ਸੰਤਾਲੀ ਵਿੱਚ ਸਾਡਾ ਦੇਸ਼ ਆਜ਼ਾਦ ਹੋਇਆ, ਉਦੋਂ ਪਾਕਿਸਤਾਨ ਦੇ ਵਿੱਚ ਹਿੰਦੂ ਸਿੱਖਾਂ ਦੀ ਆਬਾਦੀ ਪੰਦਰਾਂ ਪਰਸੈਂਟ ਸੀਗੀ, ਅੱਜ ਦੋ ਪਰਸੈਂਟ ਰਹਿ ਗਈ। ਉਹ ਤੇਰਾਂ ਪਰਸੈਂਟ ਆਬਾਦੀ ਸਾਡੀ ਕਿੱਥੇ ਗਈ? ਉੱਥੇ ਵਿਚਾਰ ਨਹੀਂ ਕਦੀ ਆਇਆ ਵੀ ਅਸੀਂ ਇਹ 'ਤੇ ਵੀ ਫਿਲਮ ਬਣਾ ਦਈਏ। ਕਦੀ ਇਹ ਵਿਚਾਰ ਨਹੀਂ ਆਇਆ ਵੀ ਜਿਹੜਾ ਸੰਸਦ ਤੇ ਹਮਲਾ ਹੋਇਆ, ਜਿਹੜਾ ਸਾਡੇ ਭਾਰਤੀ ਸੰਸਦ ਤੇ ਹਮਲਾ ਕੀਤਾ, ਪਾਕਿਸਤਾਨ ਦੁਆਰਾ ਭੇਜੇ ਗਏ ਅੱਤਵਾਦੀਆਂ ਦੁਆਰਾ ਕੀਤਾ, ਉਹਦੇ ਤੇ ਫਿਲਮ ਬਣਾ ਲਈਏ। ਕਦੀ ਇਹ ਵਿਚਾਰ ਨਹੀਂ ਆਇਆ ਵੀ ਸਾਡੀਆਂ ਪਾਕਿਸਤਾਨ ਦੇ ਵਿੱਚ ਹਿੰਦੂ ਸਿੱਖਾਂ ਦੀਆਂ ਕੁੜੀਆਂ ਨੂੰ ਜ਼ਬਰਦਸਤੀ ਚੱਕ ਕੇ ਧਰਮ ਪਰਿਵਰਤਨ ਕਰਵਾ ਕੇ, ਉਹਨਾਂ ਦਾ ਮੁਸਲਿਮਕਰਨ ਕਰਕੇ ਉਹਨਾਂ ਨਾਲ ਜ਼ਬਰਦਸਤੀ ਵਿਆਹ ਕਰਾਏ ਜਾਂਦੇ ਨੇ। ਕਦੀ ਇਹ ਵਿਚਾਰ ਨਹੀਂ ਆਇਆ ਵੀ ਅਸੀਂ ਉਹਦੇ ਤੇ ਵੀ ਫਿਲਮ ਬਣਾ ਲਈਏ। ਗੱਲ ਇੱਕ ਹੋਰ ਹੈ, ਪੰਜਾਬ ਦੇ ਵਿੱਚ ਉੱਨੀ ਸੌ ਅੱਸੀ ਤੋਂ ਲੈ ਕੇ ਉੱਨੀ ਸੌ ਬਾਨਵੇਂ ਵਿੱਚ ਕਾਲਾ ਦੌਰ ਚੱਲਿਆ ਪੰਜਾਬ 'ਚ, ਅੱਤਵਾਦ ਦਾ ਚੱਲਿਆ, ਜਿਹਦੇ ਵਿੱਚ ਹਿੰਦੂਆਂ ਦੇ ਮੁੰਡੇ ਪਾਕਿਸਤਾਨ ਦੀ ਸ਼ਹਿ ਤੇ ਮਾਰੇ ਗਏ, ਸਿੱਖਾਂ ਦੇ ਮੁੰਡੇ ਪਾਕਿਸਤਾਨ ਦੀ ਸ਼ਹਿ ਤੇ ਮਾਰੇ ਗਏ। ਕਿਆ ਉਹ ਵਿਚਾਰ ਕਦੀ ਨਹੀਂ ਆਉਂਦਾ ਵੀ ਅਸੀਂ ਇਹ ਵੀ ਦਿਖਾਈਏ ਵੀ ਪਾਕਿਸਤਾਨ ਦੀ ਸ਼ਹਿ ਦੇ ਉੱਤੇ ਸਾਡੀ ਭਾਰਤ ਵਿੱਚ ਬੰਬ ਵਿਸਫੋਟ ਕੀਤੇ ਜਾਂਦੇ ਨੇ? ਕਦੀ ਇਹ ਵਿਚਾਰ ਕਿਉਂ ਨਹੀਂ ਆਉਂਦਾ? ਸਿਰਫ ਆਪਣਾ ਨਿੱਜੀ ਫਾਇਦਾ ਵੀ ਮੈਂ ਪਾਕਿਸਤਾਨ ਨੂੰ ਲੈ ਕੇ ਫਿਲਮ ਬਣਾਈ ਹੈ, ਜਿਹੜਾ ਪ੍ਰੋਫਿਟ ਮੈਨੂੰ ਹਿੰਦੁਸਤਾਨ 'ਚ ਚਲਾ ਕੇ ਫਿਲਮ ਦਾ ਹੋਣਾ, ਉਸ ਤੋਂ ਵੱਧ ਪ੍ਰੋਫਿਟ ਮੈਨੂੰ ਪਾਕਿਸਤਾਨ 'ਚ ਫਿਲਮ ਚਲਾ ਕੇ ਹੋਣਾ। ਇਸ ਮਕਸਦ ਨੂੰ ਲੈ ਕੇ ਫਿਲਮਾਂ ਬਣਾਈ ਜਾ ਰਹੀਆਂ। ਇਸ ਕਰਕੇ ਅਸੀਂ ਫਿਲਮ ਸਾਹਕੋਟ ਦਾ ਵਿਰੋਧ ਕਰਦੇ ਹਾਂ, ਬਿਲਕੁਲ ਸਾਫ਼ ਕਹਿੰਦੇ ਹਾਂ, ਅਸੀਂ ਇਹਦਾ ਵਿਰੋਧ ਸਿਨੇਮਾ ਘਰਾਂ ਦੇ ਵਿੱਚ ਵੜ ਕੇ ਕਰਾਂਗੇ, ਬਿਲਕੁਲ ਸਾਫ਼ ਕਹਿ ਰਹੇ ਜੀ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਪੰਜਾਬ ਦੇ ਵਿੱਚ ਜਿਵੇਂ ਦਿਲਜੀਤ ਦੋਸਾਂਝ ਦੀ ਪਚਾਨਵੇਂ ਫਿਲਮ ਆ ਰਹੀ ਹੈ, ਉਸ ਨੂੰ ਵੀ ਸੈਂਸਰ ਬੋਰਡ ਨੇ ਕਿਹਾ ਮਤਲਬ ਸੀਨ ਹਟਾਏ ਜਾਣ। ਕੰਗਨਾ ਰਣੌਤ ਦੀ ਫਿਲਮ ਵੀ ਹੈਗੀ, ਕਿਵੇਂ ਦੇਖ?